ਚਣਾਉਣਾ ਹੈ ਵਿਆਹ ਵੀ ਕਰਵਾਉਣਾ ਹੈ ਜ਼ਿੰਮੇਵਾਰੀਆਂ ਵੀ ਸਾਂਭਣੀਆਂ ਨੇ ਪਰ ਗੁਰਬਾਣੀ ਨੂੰ ਨਹੀਂ ਭੁੱਲਣਾ ਜੇ ਇਨਸਾਨ ਬਾਣੀ ਨੂੰ ਭੁੱਲ ਗਿਆ ਏ ਫਿਰ ਮਨੁੱਖ ਤੂੰ ਲੱਖ ਯਤਨ ਕਰ ਲੈ ਖੁਸ਼ ਹੋਣ ਦੇ ਢੰਗ ਤਰੀਕੇ ਲੱਭ ਲਾ ਅਲੱਗ-ਅਲੱਗ ਕਿ ਮੈਂ ਇਸ ਢੰਗ ਤਰੀਕੇ ਨਾਲ ਖੁਸ਼ ਹੋ ਜਾਵਾਂਗਾ ਜਾਂ ਮੇਰੇ ਜੀਵਨ ਦੇ ਵਿੱਚ ਸੁੱਖ ਆ ਜਾਵੇਗਾ ਕਹਿੰਦੇ ਦੁਖੀ ਹੋਵੇਂਗਾ ਤੇਰੇ ਰਸਾਂ ਦਾ ਤੇਰੇ ਸਵਾਦਾਂ ਦਾ ਤੇਰੇ ਮਨ ਦੇ ਲੱਗੇ ਹੋਏ ਰੋਗਾਂ ਦਾ ਕਹਿੰਦੇ ਕੋਈ ਅੰਤ ਨਹੀਂ ਹੈ ਸੁੱਖ ਨਹੀਂ ਬਹੁਤ ਹੈ ਧਨ ਘਾਟ ਹੈ ਸੁੱਖ ਨਹੀਂ ਪੇਖੇ ਨਿਰਤ ਨਟ ਹੈ ਸੁੱਖ ਨਹੀਂ ਬਹੁਤ ਦੇਸ਼ ਕਮਾਏ ਗੁਰੂ ਪਾਤਸ਼ਾਹ ਕਹਿੰਦੇ ਬਹੁਤਾ ਧਨ ਕਮਾਉਣ ਦੇ ਵਿੱਚ ਵੀ ਸੁੱਖ ਨਹੀਂ ਹੈ ਜੇ ਕਿਸ ਨੂੰ ਲੱਗਦਾ ਹੈ ਨਾ ਕਿ ਬਹੁਤਾ ਧਨ ਕਮਾਉਣ ਦੇ ਨਾਲ ਸੁੱਖ ਮਿਲ ਜਾਂਦਾ ਹੈ ਤਾਂ ਜਿਨ੍ਹਾਂ ਨੇ ਧਨ ਇੰਨਾ-ਇੰਨਾ ਕਮਾ ਲਿਆ ਏ ਉਹ ਡਿਪਰੈਸ਼ਨ ਦੇ ਸ਼ਿਕਾਰ ਵੇਖੇ ਜਾਂਦੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਕਲਕਲੇਸ਼ ਹੀ ਬੜਾ ਰਹਿੰਦਾ ਹੈ ਕਈ ਵਾਰ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਹੈ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਹੈ ਪਿਆਰ ਸਬੰਧ ਕੋਈ ਰਹਿ ਨਹੀਂ ਗਏ ਮੋਹ ਮਾਇਆ ਦੇ ਪਿੱਛੇ ਪਏ ਹੋਏ ਨੇ ਘਰਾਂ ਦੇ ਰਿਸ਼ਤੇ ਖਰਾਬ ਹੋਏ ਪਏ ਨੇ ਆਪ ਬੜਾ ਧਿਆਨ ਮਾਰ ਕੇ ਵੇਖਿਓ ਕਈ ਵਾਰ ਕਈ ਘਰਾਂ ਦੇ ਵਿੱਚ ਪੈਸਾ ਹੀ ਨਜ਼ਰ ਆਉਂਦਾ ਹੈ ਬਸ ਕਈ ਘਰਾਂ ਦੇ ਵੱਡੇ ਵੱਡੀਆਂ ਬਾਹਰ ਲੇਪਾ ਪੋਚੀ ਨਜ਼ਰ ਆਉਂਦੀ ਹੈ ਕਿ ਬੜਾ ਵੱਡਾ ਘਰ ਹੈ ਪਰ ਅੰਦਰ ਪਿਆਰ ਕੋਈ ਨਹੀਂ ਇੱਕ ਦੂਜੇ ਨਾਲ ਬਿਲਵਰਤਨ ਕੋਈ ਨਹੀਂ ਤਾਂ ਉੱਥੇ ਫਿਰ ਪੈਸੇ ਨੇ ਕੀ ਦੇ ਦਿੱਤਾ ਜੇ ਘਰ ਦੇ ਵਿੱਚ ਪਿਆਰ ਹੀ ਨਹੀਂ ਰਿਹਾ ਸਤਕਾਰ ਹੀ ਨਹੀਂ ਰਿਹਾ ਤੁਹਾਡਾ ਆਪਣੇ ਭੈਣਾਂ ਭਰਾਵਾਂ ਪਤੀ ਪਤਨੀ ਦਾ ਇੱਕ ਦੂਜੇ ਦੇ ਪ੍ਰਤੀ ਵਫਾਦਾਰੀ ਨਹੀਂ ਰਹੀ ਤਾਂ ਉੱਥੇ ਫਿਰ ਭਾਈ ਤੁਹਾਡਾ ਧਨ ਕਮਾਉਣ ਦਾ ਵੀ ਕੀ ਲਾਭ ਹੈ ਲੱਖ ਕਮਾ ਲਓ ਆਪ ਪਰ ਅੰਦਰੋਂ ਤੇ ਆਪ ਗਲ ਚੁੱਕੇ ਹੋ ਨਾ ਅੰਦਰ ਦਾ ਜੀਵਨ ਤੇ ਖਰਾਬ ਹੋ ਚੁੱਕਾ ਹੈ ਮਨੁੱਖ ਨੂੰ ਬਾਹਰੀ ਲੇਪਾ ਪੋਚੀ ਬੜੀ ਸੋਹਣੀ ਲੱਗਦੀ ਹੈ ਪਰ ਅੰਦਰੋਂ ਅੰਦਰੋਂ ਤੇ ਖਤਮ ਹੈ ਤਾਂ ਗੁਰੂ ਸਾਹਿਬ ਕਹਿੰਦੇ ਸੁੱਖ ਨਾਹੀਂ ਬਹੁਤ ਹੈ ਧਨ ਖੱਟੇ ਇਹ ਭਲੇਖਾ ਕੱਢ ਆਪਣੇ ਮਨ ਚੋਂ ਸੁੱਖ ਆਵੇਗਾ ਜੇ ਤੂੰ ਬਾਣੀ ਨਾਲ ਜੁੜਿਆ ਰਿਹਾ ਤੇਰਾ ਧਨ ਵੀ ਬੜਾ ਚੰਗਾ ਏ ਫਿਰ ਧਨ ਨਾਲ ਵੀ ਸੁੱਖ ਮਿਲਦਾ ਏ ਮਾਇਆ ਨਾਲ ਵੀ ਸੁੱਖ ਮਿਲਦਾ ਏ ਕਿਉਂਕਿ ਜਿਹੜੀ ਤੇਰੀ ਮਾਇਆ ਏ ਉਹ ਮਾਇਆ ਵੀ ਬੜੀ ਇਮਾਨਦਾਰੀ ਦੀ ਏ ਤੂੰ ਤੇ ਜਿੰਨੇ ਵੀ ਖਰਚੇਗਾ ਉਹ ਵੀ ਵਧੀਆ ਢੰਗ ਨਾਲ ਖਰਚੇਗਾ ਪਰ ਜੇ ਤੂੰ ਰੱਬ ਨਾਲੋਂ ਟੁੱਟਿਆ ਹੀ ਰਿਹਾ ਫਿਰ ਪਤਾ ਨਹੀਂ ਤੇਰੇ ਖਰਚੇ ਤੇਰਾ ਜੀਵਨ ਸ਼ੈਲੀ ਜਿਉਣ ਦਾ ਢੰਗ ਕਿਦਾਂ ਦਾ ਹੋਵੇਗਾ ਪਰ ਮਨੁੱਖ ਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ ਇੱਕ ਗੱਲ ਇੱਥੇ ਯਾਦ ਰੱਖਿਓ ਜੀ ਪੈਸੇ ਦੇ ਨਾਲ ਉਹ ਪਦਾਰਥ ਖਰੀਦੇ ਜਾ ਸਕਦੇ ਨੇ ਜਿਨ੍ਹਾਂ ਦੇ ਨਾਲ ਸਾਨੂੰ ਛੋਟੀ ਛੋਟੀ ਖੁਸ਼ੀ ਮਿਲਦੀ ਹੈ ਦੇਖੋ ਘਰ ਕੱਪੜਾ ਰੋਟੀ ਪਾਣੀ ਗੱਡੀਆਂ ਕਾਰਾਂ ਜਾਂ ਜ਼ਿੰਦਗੀ ਦੀਆਂ ਜਿਹੜੀਆਂ ਵੀ ਸਹੂਲਤਾਂ ਨੇ ਹਰ ਇੱਕ ਮਨੁੱਖ ਦੀ ਬੇਸਿਕ ਨੀਡ ਹਰ ਮਨੁੱਖ ਕੋਲ ਹੋਣੀ ਚਾਹੀਦੀ ਹੈ ਇਹ ਪਹਿਲੀ ਮੰਗ ਹੈ ਤੇ ਹੋਣੀ ਵੀ ਚਾਹੀਦੀ ਹੈ ਹਰ ਇਨਸਾਨ ਦੇ ਕੋਲ ਸੋਹਣਾ ਘਰ ਹੋਣਾ ਚਾਹੀਦਾ ਹੈ ਸੋਨਾ ਉਹਦੇ ਕੋਲੇ ਬੈਠਣ ਉੱਠਣ ਨੂੰ ਗੱਡੀਆਂ ਕਾਰਾਂ ਹੋਣੀਆਂ ਚਾਹੀਦੀਆਂ ਨੇ ਗੁਰਬਾਣੀ ਨੇ ਕਿਤੇ ਵੀ ਨਹੀਂ ਕਿਹਾ ਕਿ ਕਮਾਉਣੀਆਂ ਨਹੀਂ ਬਣਾਉਣੀਆਂ ਨਹੀਂ ਬਣਾਉਣਾ ਇਹ ਸਭ ਕੁਝ ਪਰ ਗੁਰਬਾਣੀ ਕਹਿੰਦੀ ਹੈ ਤੂੰ ਰੱਬ ਦੇ ਨਾਲ ਜੁੜ ਕੇ ਰਹਿ ਸੱਚ ਨੂੰ ਯਾਦ ਰੱਖ ਕਿ ਇਹਦੇ ਨਾਲ ਤੈਨੂੰ ਥੋੜੇ ਸਮੇਂ ਦੀ ਖੁਸ਼ੀ ਮਿਲ ਸਕਦੀ ਹੈ ਪਰ ਲੰਬੇ ਸਮੇਂ ਦੀ ਨਹੀਂ ਪਰ ਜੋ ਮੈਂ ਮਹਿਸੂਸ ਕੀਤਾ ਹੈ ਇਨਸਾਨਾਂ ਦੀ ਖੁਸ਼ੀ ਹੈ ਹੀ ਪਦਾਰਥਾਂ ਦੇ ਨਾਲ ਉਹ ਜੇ ਘਰ ਦੇ ਵਿੱਚ ਚੰਗਾ ਪੈਸਾ ਹੈ ਗੱਡੀ ਹੈ ਫਿਰ ਤੇ ਚੜਦੀ ਕਲਾ ਦੇ ਵਿੱਚ ਨੇ ਤੇ ਜੇ ਕੋਲੇ ਕੁਝ ਰਿਹਾ ਹੀ ਨਾ ਫਿਰ ਫਿਰ ਦੁਖੀ ਫਿਰ ਪਰੇਸ਼ਾਨ ਫਿਰ ਢੈਂਦੀ ਕਲਾ ਫਿਰ ਤੇ ਹੈ ਹੀ ਨਹੀਂ ਖੁਸ਼ੀ ਅੰਦਰ ਮਤਲਬ ਅੰਦਰ ਜੇ ਆਨੰਦ ਹੈ ਖੁਸ਼ੀ ਹੈ ਚੜਦੀ ਕਲਾ ਹੈ ਤਾਂ ਉਹ ਵੀ ਸਿਰਫ ਮਾਇਆ ਕਰਕੇ ਤੇ ਘਰ ਵਿੱਚ ਜੇ ਕੋਈ ਗੱਡੀ ਕਾਰ ਖੜੀਏ ਉਹਨੂੰ ਵੇਖ-ਵੇਖ ਕੇ ਆਨੰਦ ਖੁਸ਼ੀ ਮਿਲਦੀ ਉਦਾਂ ਕੋਈ ਆਨੰਦ ਖੁਸ਼ੀ ਨਹੀਂ ਬੰਦਾ ਕਹਿੰਦਾ ਮੈਂ ਨਰਾਸ਼ ਕਿਉਂ ਹੋਣਾ ਮੇਰੇ ਘਰੇ ਦੋ ਗੱਡੀਆਂ ਖੜੀਆਂ ਮਤਲਬ ਕਹਿਣ ਦਾ ਕੀ ਹੋ ਗਿਆ ਕਿ ਜੇ ਉਹ ਗੱਡੀਆਂ ਨਾ ਹੋਣਦੀਆਂ ਫਿਰ ਕੋਈ ਖੁਸ਼ੀ ਨਹੀਂ ਬੈਂਕ ਬੈਲੈਂਸ ਚੰਗਾ ਏ ਖੁਸ਼ ਏ ਬੰਦਾ ਰੱਬ ਨਾ ਕਰੇ ਉਹ ਬੈਂਕ ਬੈਂਕ ਬੈਲੈਂਸ ਸਾਰਾ ਹੀ ਕਿਤੇ ਇੱਧਰ ਉੱਧਰ ਹੋ ਜਾਏ ਫਿਰ ਖੁਸ਼ੀ ਰਹੇਗੀ ਫਿਰ ਕੋਈ ਖੁਸ਼ ਨਹੀਂ ਮਤਲਬ ਮਾਇਆ ਦੇ ਨਾਲ ਖੁਸ਼ੀ ਏ ਘਰ ਦੇ ਨਾਲ ਖੁਸ਼ੀ ਏ ਗੱਡੀ ਦੇ ਨਾਲ ਖੁਸ਼ੀ ਏ ਉਦਾਂ ਕੋਈ ਖੁਸ਼ੀ ਨਹੀਂ ਉਦਾਂ ਕੋਈ ਅਨੰਦ ਨਹੀਂ ਤੇ ਇਹ ਬੜੀ ਹੀ ਗਲਤ ਪਰਿਭਾਸ਼ਾ ਅਸੀਂ ਸੰਸਾਰ ਦੇ ਅੰਦਰ ਚਲਾ ਲਈ ਹੈ ਸੁੱਖ ਦਾ ਸਬੰਧ ਖੁਸ਼ ਰਹਿਣ ਦਾ ਸਬੰਧ ਇਹ ਬੰਦੇ ਦੀ ਸੁਰਤ ਤੇ ਬੰਦੇ ਦੇ ਸਟੇਟ ਆਫ ਥਿੰਕਿੰਗ ਦੇ ਨਾਲ ਹੈ ਨਾ ਕਿ ਕਿਸੇ ਪਦਾਰਥ ਦੇ ਨਾਲ ਕਿ ਬੰਦਾ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੋਵੇ ਉਹਨਾਂ ਹਾਲਾਤਾਂ ਨੂੰ ਉਸ ਸਿਚੁਏਸ਼ਨ ਨੂੰ ਉਹਦੇ ਵੇਖਣ ਦਾ ਪੁਆਇੰਟ ਆਫ View ਕੀ ਹੈ ਉਹ ਕਿs ਢੰਗ ਨਾਲ ਕਿਸੇ ਗੱਲ ਨੂੰ ਵੇਖਦਾ ਹੈ ਇਹ ਸੁੱਖ ਦਾ ਅਸਲ ਜਰੀਆ ਹੈ ਕਈ ਇਨਸਾਨ ਮੈਲਾ ਮਾੜੀਆਂ ਦੇ ਵਿੱਚ ਬੈਠੇ ਵੀ ਪਰੇਸ਼ਾਨ ਨੇ ਇੱਕ ਇਨਸਾਨ ਝੋਪੜੀ ਦੇ ਵਿੱਚ ਬੈਠਾ ਟੁੱਟੇ-ਫੁੱਟੇ ਘਰ ਦੇ ਵਿੱਚ ਬੈਠਾ ਉਹ ਖੁਸ਼ ਹੈ ਬਸ ਠੀਕ ਹੈ ਆਨੰਦ ਦੇ ਵਿੱਚ ਹੈ ਰੋਟੀ ਖਾ ਲਈ ਹੈ ਖੁਸ਼ ਹੈ ਠੀਕ ਹੈ ਤੇ ਕੀ ਫਾਇਦਾ ਹੋਇਆ ਫਿਰ ਇਹ ਮਨੁੱਖ ਦੀ ਸੁਰਤ ਦਾ ਆਪਣੇ ਆਪਣੇ ਸੋਚਣ ਦਾ ਢੰਗ ਹੈ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ 마ਸੀਵੜ ਦੇ ਜੰਗਲਾਂ 'ਚ ਬੈਠੇ ਵੀ ਆਨੰਦ ਦੇ ਵਿੱਚ ਨੇ ਖੁਸ਼ ਨੇ ਤੇ ਜਿੰਨੀਆਂ ਸੁੱਖ-ਸਹੂਤਾ ਅੱਜ ਨੇ ਲੋਕਾਂ ਦੇ ਕੋਲ ਘਰਾਂ ਦੇ ਵਿੱਚ ਚੰਗੇ ਸੋਫਿਆਂ ਤੇ ਬਿੱਡਾਂ ਤੇ ਪੈਂਦੇ ਹਨ ਨਾ ਜੀ ਆਪਾਂ ਸਾਰੇ ਤੇ ਚੰਗੀਆਂ ਭਲੇ ਏਸ਼ੀਆਂ ਦੇ ਰੂਮਾਂ ਦੇ ਵਿੱਚ ਬੈਠੇ ਆਂ ਠੰਡਕ ਵਾਲੇ ਰੂਮਾਂ ਦੇ ਵਿੱਚ ਅੰਦਰੋਂ ਤਪੇ ਪਏ ਨੇ ਸਾਰੇ ਅੰਦਰ ਥੋੜਾ ਕੋਈ ਉਸ ਠੰਡਕ ਵੀ ਹੈ ਅੰਦਰ ਸ਼ਾਂਤੀ ਥੋੜਾ ਹੈ ਬਾਬਾ ਜੀ ਨੇ ਬਿਆਨ ਕੀਤਾ ਹੈ ਨਾ ਗੁਰਬਾਣੀ ਦੇ ਅੰਦਰ ਚੰਦਨ ਚੰਦਨਾ ਸਰਦ ਰੁਤ ਮੂਲ ਨ ਮਿਟਾਈ ਕਾਮ ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ ਕਹਿੰਦੇ ਚੰਦਨ ਚੰਦਨ ਬੜਾ ਠੰਡਾ ਹੁੰਦਾ ਹੈ ਸੱਪ ਵੀ ਉਹਦੇ ਕੋਲੇ ਆਸੇ-ਪਾਸੇ ਆ ਕੇ ਲਪੇਟੇ ਮਾਰ ਲੈਂਦੇ ਨੇ ਕਹਿੰਦੇ ਚੰਦਨ ਦੀ ਚੰਨਨਤਾ ਦੇ ਨਾਲ ਠੰਡਤਾ ਦੇ ਨਾਲ ਸਰਦ ਰੁੱਤ ਚੰ드ਰਮਾ ਹੁੰਦਾ ਏ ਜਦੋਂ ਚੰਦ ਨਿਕਲਦਾ ਏ ਤਾਂ ਸ਼ਾਮ ਨੂੰ ਮਹਿਸੂਸ ਕਰੇ ਮੌਸਮ ਠੰਡਾ ਜਿਹਾ ਹੋ ਜਾਂਦਾ ਏ ਕਹਿੰਦੇ ਨਾ ਚੰਦਨ ਨਾ ਚੰਦ ਦੀ ਠੰਡਕ ਦੇ ਨਾਲ ਮਨੁੱਖ ਤੇਰਾ ਮਨ ਸ਼ਾਂਤ ਨਹੀਂ ਹੋ ਸਕਦਾ ਇਹ ਤਾਂ ਸੀਤਲ ਥੀਵੇ ਨਾਨਕਾ ਕਹਿੰਦੇ ਮਨ ਸੀਤਲ ਤਾਂ ਹੁੰਦਾ ਏ ਮਨ ਸ਼ਾਂਤ ਤਾਂ ਹੁੰਦਾ ਏ ਮਨ ਠੰਡਾ ਤਾਂ ਹੁੰਦਾ ਏ ਜਪੰਦੜੋ ਹਰ ਨਾਮ ਕਹਿੰਦੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੇ ਜੀਵਨ ਦੇ ਅੰਦਰ ਯਾਦ ਰੱਖ ਉਹਦੇ ਅਨੁਸਾਰ ਆਪਣੇ ਜੀਵਨ ਨੂੰ ਜਿਉ ਫਿਰ ਆਨੰਦ ਬਣੇਗਾ ਫਿਰ ਖੁਸ਼ੀ ਬਣेंगी ਨਹੀਂ ਤੇ ਬੰਦਾ ਜੀ ਲੱਖ ਯਤਨ ਕਰ ਲੇ ਬੰਦਾ ਦੁਖੀ ਦਾ ਦੁਖੀ ਹੈ ਤੇ ਦੁੱਖ ਦਾ ਕਾਰਨ ਵੀ ਬੰਦੇ ਨੂੰ ਪਤਾ ਏ ਕਿ ਕੀ ਹੈ ਕੋਈ ਇੰਨਾ ਅਨਪੂਰਨ ਨਹੀਂ ਹੁੰਦਾ ਕੋਈ ਇੰਨਾ ਨਾ ਸਮਝ ਨਹੀਂ ਹੁੰਦਾ ਕਿ ਉਹਨੂੰ ਇਹ ਨਾਮ ਪਤਾ ਹੋਵੇ ਮੈਂ ਦੁਖੀ ਕਿਸ ਗੱਲ ਕਰਕੇ ਹਾਂ ਦੁਖੀ ਨੂੰ ਪਤਾ ਹੀ ਹੁੰਦਾ ਏ ਕਿ ਮੈਂ ਰੋਗੀ ਕਿਉਂ ਹਾਂ ਮੈਨੂੰ ਰੋਗ ਲੱਗਿਆ ਕਿਉਂ ਹੈ ਇਹ ਬੁਖਾਰ ਮੈਨੂੰ ਕਿਉਂ ਚੜਿਆ ਸੀ ਸਿਰਦਰਦ ਕਿਉਂ ਹੋ ਰਿਹਾ ਏ ਪੇਟ ਖਰਾਬ ਕਿਉਂ ਹੋਇਆ ਏ ਪਤਾ ਹੀ ਹੁੰਦਾ ਏ ਬੰਦੇ ਨੂੰ ਕੋਈ ਖਾਣ ਪੀਣ ਚ ਬਾਧ ਘਾਟ ਹੋ ਗਈ ਹੈ ਜਾਂ ਮੈਂ ਬਾਹਰ ਗਿਆ ਸੀ ਥੋੜੀ ਜੀ ਹਵਾ ਲੱਗ ਗਈ ਹੈ ਸਭ ਪਤਾ ਹੁੰਦਾ ਏ ਕੁਝ ਵੀ ਹੋ ਸਕਦਾ ਏ ਰੋਗੀ ਨੂੰ ਸਭ ਪਤਾ ਏ ਪਰ ਫਿਰ ਵੀ ਇਨਸਾਨ ਕਿਉਂਕਿ ਰੋਗੀ ਨੂੰ ਹੁਣ ਸਵਾਦ ਵੀ ਲੱਗ ਚੁੱਕੇ ਐ ਰਸ ਵੀ ਲੱਗ ਚੁੱਕੇ ਨੇ ਤਾਂ ਇਸ ਕਰਕੇ ਬਦਲਦਾ ਨਹੀਂ ਤੇ ਉਹਨਾਂ ਹੀ ਰਸਾਂ ਕਸਾਂ ਦੇ ਵਿੱਚ ਫਸਿਆ ਰਹਿੰਦਾ ਹੈ ਤੇ ਪਰੇਸ਼ਾਨ ਹੁੰਦਾ ਹੈ ਦੁਖੀ ਹੁੰਦਾ ਹੈ ਗੁਰੂ ਪਾਤਸ਼ਾਹ ਜੋ ਸਮਝਾਉਣਾ ਚਾਹੁੰਦੇ ਨੇ ਮਨੁੱਖ ਜੇ ਸਦਾ ਲਈ ਆਨੰਦਤ ਹੋਣਾ ਚਾਹੁੰਦਾ ਹੈ ਸਦਾ ਲਈ ਖੁਸ਼ ਰਹਿਣਾ ਚਾਹੁੰਦਾ ਹੈ ਤਾਂ ਉਹਦਾ ਇੱਕੋ ਇੱਕ ਇੱਕੋ ਇੱਕ ਉਹਦਾ ਹੱਲ ਹੈ ਉਹਦਾ ਸੋਲੂਸ਼ਨ ਹੈ ਜੇ ਸਦਾ ਲਈ ਆਨੰਦ ਦੇ ਵਿੱਚ ਰਹਿਣਾ ਚਾਹੁੰਦਾ ਹੈ ਤਾਂ ਰੱਬ ਦੇ ਨਾਲ ਜੁੜ ਸੱਚ ਦੇ ਨਾਲ ਜੁੜ ਤੇ ਸੱਚ ਨੂੰ ਕਮਾ ਉਹਦੇ ਆਧਾਰ ਤੇ ਆਪਣਾ ਜੀਵਨ ਜਿਉ ਪਰ ਇਨਸਾਨ ਜਦੋਂ ਸੱਚ ਨੂੰ ਆਪਣੇ ਜੀਵਨ ਦੇ ਵਿੱਚੋਂ ਭੁਲਾ ਦਿੰਦਾ ਏ ਤਾਂ ਇਹ ਪਰੇਸ਼ਾਨ ਦਾ ਪਰੇਸ਼ਾਨ ਤੇ ਦੁਖੀ ਏ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਕਹਿੰਦੇ ਜਿੱਤ ਸੇਵੇ ਸੁਖ ਪਾਈਏ ਸੋ ਸਾਹਿਬ ਸਦਾ ਸੰਭਾਲੀ ਏ ਕਹਿੰਦੇ ਜਿਸ ਪ੍ਰਮਾਤਮਾ ਨੂੰ ਯਾਦ ਕਰਨ ਦੇ ਨਾਲ ਸੁਖ ਮਿਲਣਾ ਏ ਉਹਨੂੰ ਤੂੰ ਇਹਦੇ ਤੂੰ ਕਰਦਾ ਨਹੀਂ ਏ ਤੇਲ ਸੁੱਖ ਬਾਹਰੀ ਚੀਜ਼ਾਂ ਦੇ ਵਿੱਚ ਤੇ ਪਦਾਰਥਾਂ ਦੇ ਵਿੱਚ ਹੈ ਇਸ ਕੰਦ ਕਰਕੇ ਕਦੇ ਪਰੇਸ਼ਾਨ ਵੀ ਬੜੀ ਜਲਦੀ ਹੋ ਜਾਂਦਾ ਹੈ ਤੇ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ ਜੀ ਜਦੋਂ ਵੀ ਖੁਸ਼ ਰਹਿਣ ਦਾ ਕੋਈ ਕਾਰਨ ਹੋਵੇਗਾ ਮੰਨ ਲਓ ਕੋਈ ਕਾਰਨ ਹੈ ਤੇ ਜੇ ਉਹ ਕਾਰਨ ਕੱਲ ਦੂਰ ਹੋ ਜਾਏ ਉਹ ਕਾਰਨ ਕਿਤੇ ਦੂਰ ਚਲੇ ਜਾਏ ਤੇ ਫਿਰ ਕੀ ਹੋਵੇਗਾ ਬੰਦਾ ਪਰੇਸ਼ਾਨ ਦੁਖੀ ਕਿਉਂਕਿ ਕਾਰਨ ਜਦੋਂ ਹੋਵੇਗਾ ਤਾਂ ਉਹ ਕਾਰਨ ਤੇ ਹੋਣਾ ਹੀ ਇੱਕ ਨਾ ਇੱਕ ਦਿਨ ਦੂਰ ਪਰ ਜਿਸਮਨੁੱਖ ਦੇ ਜੀਵਨ ਦੇ ਅੰਦਰ ਖੁਸ਼ ਰਹਿਣ ਦਾ ਕੋਈ ਵੀ ਕਾਰਨ ਨਹੀਂ ਹੈ ਬਸ ਉਹ ਖੁਸ਼ ਹੈ ਜਿਵੇਂ ਵੀ ਹੈ ਜਿਹੜੇ ਵੀ ਹਾਲਾਤਾਂ ਦੇ ਵਿੱਚ ਹੈ ਜਿਸ ਵੀ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਹੈ ਤੋ ਇਨਸਾਨ ਕਦੇ ਪਰੇਸ਼ਾਨ ਨਹੀਂ ਹੋ ਸਕਦਾ ਕਿਉਂਕਿ ਉਹਦੇ ਖੁਸ਼ ਹੋਣ ਦਾ ਕਾਰਨ ਹੀ ਕੋਈ ਨਹੀਂ ਖੁਸ਼ ਰਹਿਣਾ ਇੱਕ ਚੋਇਸ ਹੈ ਦੁਖੀ ਰਹਿਣਾ ਇੱਕ ਚੋਇਸ ਹੈ ਚੜ੍ਹਦੀ ਕਲਾ ਵਿੱਚ ਰਹਿਣਾ ਇੱਕ ਚੋਇਸ ਹੈ ਕਿ ਬੰਦਿਆ ਤੇਰਾ ਤੇਰੇ ਹੱਥ ਦੇ ਵਿੱਚ ਮੰਨ ਲਓ ਦੋ ਚੀਜ਼ਾਂ ਪਈਆਂ ਇੱਕ ਪਾਸੇ ਸੁੱਖ ਹੈ ਇੱਕ ਪਾਸੇ ਦੁੱਖ ਹੈ ਤੂੰ ਕੀ ਚੂਜ਼ ਕਰਨਾ ਚਾਹੁੰਦਾ ਆਪਣੇ ਆਪ ਲਈ ਤੂੰ ਕਿਵੇਂ ਰਹਿਣਾ ਚਾਹੁੰਦਾ ਆਪਣੇ ਆਪ ਦੇ ਲਈ ਕਹਿੰਦੇ ਇਹ ਤੇਰੇ ਤੇ ਡਿਪੈਂਡ ਕਰਦਾ ਹੈ ਤੇਰੀ ਸੋਚ ਤੇ ਡਿਪੈਂਡ ਕਰਦਾ ਹੈ ਕੋਈ ਨਾ ਦੁਖੀ ਗੁਰਬਾਣੀ ਨੇ ਦੁੱਖ ਤੇ ਸੁੱਖ ਨੂੰ ਤੇ ਬੜਾ ਹੀ 2 ਪੁਆਇੰਟ ਬਿਆਨ ਕੀਤਾ ਹੈ ਗੁਰਬਾਣੀ ਦੁੱਖ ਤੇ ਸੁੱਖ ਦੇ ਵਿੱਚ ਲਿਜਾਂਦੀ ਹੀ ਨਹੀਂ ਗੁਰਬਾਣੀ ਆਨੰਦ ਦੇ ਵਿੱਚ ਲਿਜਾਂਦੀ ਹੈ ਪਰ ਆਪਾਂ ਨੂੰ ਆਨੰਦ ਵੀ ਸਮਝ ਥੋੜਾ ਆਵੇਗਾ ਜੀ ਹੁਣ ਪਹਿਲੀ ਗੱਲ ਤੇ ਇੰਨਾ ਡੀਪਲੀ ਸਾਡਾ ਗੁਰਬਾਣੀ ਨਾਲ ਸਬੰਧ ਨਹੀਂ ਹੈ ਜਿਹੜੀ ਗੱਲ ਸੱਚ ਹੈ ਜੇ ਗੁਰੂ ਨਾਲ ਸਾਡਾ ਡੀਪਲੀ ਰਿਸ਼ਤਾ ਹੁੰਦਾ ਨਾ ਜੀ ਤਾਂ ਫਿਰ ਹੁਣ ਨੂੰ ਤੇ ਸਾਰੇ ਆਨੰਦਤ ਹੋਣੇ ਸੀ ਸਾਰੇ ਖੁਸ਼ ਹੋਣੇ ਸੀ ਸਾਰੀ ਚੜ੍ਹਦੀ ਕਲਾ ਦੇ ਵਿੱਚ ਹੋਣੇ ਸੀ ਲੋਕ ਸਿਰਫ ਖਾਣਾ ਪੂਰਤੀ ਕਰਦੇ ਨੇ ਜਿਵੇਂ ਆਪਾਂ ਕਹਿੰਦੇ ਕਿ ਉਦਾਂ ਹੀ ਅੱਗੇ ਤੇ ਚਲੋ ਬੈਗੇ 10 ਮਿੰਟ ਕਿ ਚਲ ਆਹ ਟਾਈਮ ਸਮਾਂ じゃ ਹੁੰਦਾ ਹੈ ਬੈਠ ਕੇ 10 ਮਿੰਟ ਗੁਰਦੁਆਰੇ ਮੋੜ ਆਈਏ ਇਹ ਇੱਕ ਰੂਟੀਨ ਦਾ ਹਿੱਸਾ ਏ ਨਾ ਕਿ ਗੁਰਬਾਣੀ ਨੂੰ ਕਮਾਉਣ ਦਾ ਹਿੱਸਾ ਮਾਫ ਕਰਿਓ ਥੋੜੇ ਜਿਹੇ ਲਫ਼ਜ਼ ਕਰੜੇ ਹੋ ਜਾਂਦੇ ਨੇ ਪਰ ਇਹ ਇੱਕ ਰੂਟੀਨ ਦਾ ਹਿੱਸਾ ਏ ਕਿ ਚਲੋ ਗੁਰਦੁਆਰੇ ਸ਼ਾਮ ਦਾ ਟਾਈਮ ਹੋ ਗਿਆ ਪਾਠ ਸੁਣਾਈਏ ਸਵੇਰ ਦਾ ਟਾਈਮ ਹੋ ਗਿਆ ਅੰਮ੍ਰਿਤ ਵੇਲੇ ਸਾਂਭਈਏ ਨਹੀਂ ਗੁਰਦੁਆਰੇ ਹੋਏ ਸੋਝੀ ਪਾਏ ਸੀ ਉਹ ਪੰਗਤੀ ਪਿੱਛੇ ਆਪਨੇ ਕਿੰਨੇ ਵਾਰ ਪੜ੍ਹੀ ਹੋਵੇਗੀ ਕਿਉਂ ਗੁਰਦੁਆਰੇ ਆਉਣ ਦਾ ਅਰਥ ਹੈ ਗਿਆਨ ਲੈਣਾ ਹੈ ਸਮਝ ਲੈਣੀ ਹੈ ਤੇ ਜੇ ਸਾਰੇ ਇਸ ਬਿਰਤੀ ਦੇ ਨਾਲ ਹੀ ਆਉਂਦੇ ਤਾਂ ਅੱਜ ਨੂੰ ਸਾਰੇ ਗਿਆਨਵਾਨ ਹੁੰਦੇ ਪਰ ਕਿਸੇ ਨੂੰ ਇਦਾਂ ਕੀ ਲੈਣਾ ਦੇਣਾ ਹੈ ਗੁਰੂ ਨਾਲ ਮੈਂ ਜੋ ਗੱਲ ਕਰ ਰਿਹਾ ਸੀ ਜੇ ਗੁਰੂ ਨਾਲ ਡੀਪਲੀ ਰਿਸ਼ਤਾ ਬਣ ਜਾਏ ਨਾ ਜੀ ਰਿਲੇਸ਼ਨ ਬਣ ਜਾਏ ਤਾਂ ਫਿਰ ਕੋਈ ਗੁਰੂ ਦਾ ਪੁੱਤਰ ਹੋ ਕੇ ਨਿਰਾਸ਼ ਕਿਵੇਂ ਹੋ ਸਕਦਾ ਹੈ ਗੁਰੂ ਨੂੰ ਸੁਣ ਕੇ ਕੋਈ ਦੁਖੀ ਕਿਵੇਂ ਹੋ ਸਕਦਾ ਹੈ ਪਰੇਸ਼ਾਨ ਕਿਵੇਂ ਹੋ ਸਕਦਾ ਨਹੀਂ ਹੋ ਸਕਦਾ ਪਰ ਕੋਈ ਰਿਸ਼ਤਾ ਬਣਿਆ ਹੀ ਨਹੀਂ ਅਜੇ ਤੱਕ ਤੇ ਕੋਈ ਸਬੰਧ ਬਣਿਆ ਹੀ ਨਹੀਂ ਅਜੇ ਤੱਕ ਤੇ ਸਿਰਫ ਇੱਕ ਰੁਟੀਨ ਦਾ ਹਿੱਸਾ ਪਨਿਭਾ ਰਹੇ ਹਾਂ ਚਲੋ ਠੀਕ ਹੈ ਜਾਈਏ ਸਮਾ ਹੈ ਬਸ ਐਦੂ ਬਦ ਕੋ ਖੰਦੀ ਪਰ ਜਿਨ੍ਹਾਂ ਨੇ ਬਾਣੀ ਨੂੰ ਪੜ੍ਹ ਕੇ ਸੁਣ ਕੇ ਕਮਾਇਆ ਉਹ ਕਦੇ ਪਰੇਸ਼ਾਨ ਨਹੀਂ ਹੁੰਦੇ ਤੇ ਦੁੱਖ ਸੁੱਖ ਜੋ ਮੈਂ ਗੱਲ ਕਰ ਰਿਹਾ ਹਾਂ ਸਾ ਦੁੱਖ ਸੁੱਖ ਬੰਦੇ ਦੀ ਵੀਕਨੈਸ ਹੈ ਕਮਜ਼ੋਰੀ ਹੈ ਆਪ ਕਦੇ ਮਹਿਸੂਸ ਕਰਿਓ ਗੁਰਬਾਣੀ ਨੇ ਦੋਮਾ ਹੀ ਗੱਲਾਂ ਤੋਂ ਸੁਚੇਤ ਕੀਤਾ ਹੈ ਗੁਰੂ ਨਾਮੇ ਪਾਤਸ਼ਾਹ ਜੀ ਦਾ ਹੁਕਮਨਾਮਾ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ ਸੁਖ ਸੁਨੇਹਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨਨੇ ਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਦੁੱਖਾਂ ਵਿੱਚ ਦੁੱਖ ਨਹੀਂ ਮੰਨਦਾ ਤੇ ਜਿਹਨੂੰ ਸੁੱਖਾਂ ਨਾਲ ਕੋਈ ਬਹੁਤਾ ਪਿਆਰ ਹੀ ਨਹੀਂ ਹੈ ਉਹ ਇਨਸਾਨ ਖੁਸ਼ ਰਹਿੰਦਾ ਹੈ ਉਹ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ ਪਰ ਜਿਹੜੇ ਇਨਸਾਨ ਜਦੋਂ ਕੋਈ ਸੌਖ ਆਉਂਦਾ ਹੈ ਉਦੋਂ ਤੇ ਆਪੇ ਤੋਂ ਬਾਹਰ ਬੜੇ ਖੁਸ਼ ਬੜੇ ਆਪਣੀ ਖੁਸ਼ੀ ਨੂੰ ਪ੍ਰਗਟ ਕਰਦੇ ਨੇ ਤੇ ਜਦੋਂ ਕੋਈ ਥੋੜਾ ਜਿਹਾ ਦੁੱਖ ਆਇਆ ਫਿਰ ਰੋਂਦੇ ਨੇ ਬਿਲਕਦੇ ਨੇ ਪਰੇਸ਼ਾਨ ਹੁੰਦੇ ਨੇ ਪਰ ਦੂਜੇ ਪਾਸੇ ਜਿਹੜੇ ਇਨਸਾਨ ਹਮੇਸ਼ਾ ਹੀ ਤਿਕਾ ਸਹਿਜ ਅਵਸਥਾ ਸਥਿਰਤਾ ਦੇ ਵਿੱਚ ਰਹਿੰਦੇ ਨੇ ਉਹ ਸਦਾ ਖੁਸ਼ ਨੇ ਉਹ ਆਨੰਦ ਦੇ ਵਿੱਚ ਨੇ ਇਹ ਪੰਕਤੀਆਂ ਆਪਾਂ ਕਿੰਨੇ ਵਾਰ ਪੜ ਲਈਆਂ ਜੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਇਹ ਪੰਕਤੀਆਂ ਸਾਰਿਆਂ ਨੂੰ ਆਉਂਦੀਆਂ ਨੇ ਤੇ ਇਹ ਪੰਕਤੀਆਂ ਸਾਥ ਸੰਗਤ ਜੀ ਯਾਦ ਰੱਖਿਓ ਇਹ ਦੀਵਾਨ ਦੀ ਸਮਾਪਤੀ ਲਈ ਨਹੀਂ ਰੱਖੀਆਂ ਗਈਆਂ ਕਿ ਜਦੋਂ ਕਿ ਦੀਵਾਨ ਸਮਾਪਤੀ ਹੋਣੀ ਹੈ ਅਰਦਾਸ ਹੋਣੀ ਹੈ ਤੇ ਅਖੀਰ ਤੇ ਆਨੰਦ ਬਾਣੀ ਦੀਆਂ ਛੇ ਪੌੜੀਆਂ ਪੜ ਦੋ ਨਾ ਉਹ ਤੇ ਮਰਿਆਦਾ ਅਸੀਂ ਬਣਾਈ ਹੈ ਕਿ ਚਲੋ ਦੀਵਾਨ ਦੀ ਸਮਾਪਤੀ ਹੋਣੀ ਹੈ ਤੇ ਆਨੰਦ ਬਾਣੀ ਪੜ ਲਈਏ ਨਹੀਂ ਇਹ ਬਾਣੀ ਆਪਾਂ ਕਿੰਨੇ ਵਾਰ ਰਿਪੀਟ ਕਰ ਲਈ ਪਰ ਆਨੰਦ ਹੈ ਕਿਸੇ ਦੇ ਹਿਰਦੇ ਦੇ ਅੰਦਰ ਆਨੰਦ ਪਿਆ ਮੇਰੀ ਮਾਇ ਸਤਗੁਰੂ ਮੈਂ ਆਇਆ ਤੇ ਪੜੀ ਰੋਜ਼ਾਨਾ ਜਾਂਦੇ ਆਪਾਂ ਰੋਜ਼ਾਨਾ ਹੀ ਇਹ ਪੰਕਤੀਆਂ ਸੁਣਦੇ ਆਂ ਪਰ ਆਨੰਦ ਹੈ ਕਿਤੇ ਵੀ ਨਹੀਂ ਨਾ ਕੋਈ ਖੁਸ਼ੀ ਹੈ ਨਾ ਕੋਈ ਆਨੰਦ ਹੈ ਨਾ ਕੋਈ ਖੇੜਾ ਹੈ ਨਾ ਜਪਜੀ ਸਾਹਿਬ ਦਾ ਪੰਜਾਬ ਵੀ ਡੇਲੀ ਹੁੰਦਾ ਹੈ ਨਾਨਕ ਭਗਤਾਂ ਸਦਾ ਵਿਕਾਸ ਸੋ ਵਿਕਾਸ ਦਾ ਮਤਲਬ ਖੇੜਾ ਆਨੰਦ ਖੁਸ਼ੀ ਕਿਸੇ ਦੇ ਹਿਰਦੇ ਦੇ ਵਿੱਚ ਕੋਈ ਨਾ ਖੁਸ਼ੀ ਹੈ ਨਾ ਆਨੰਦ ਹੈ ਕੋਈ ਕੁੱਖ ਨਹੀਂ ਹੈਗਾ ਸਭ ਦੁਖੀ ਦੇ ਦੁਖੀ ਨੇ ਬਸ ਬੜੀ ਜਾਂਦੇ ਨੇ ਆਨੰਦ ਪਾਇਆ ਮੇਰੀ ਮਾਇ ਸਤਗੁਰੂ ਮੈਂ ਪਾਇਆ ਬੈਠੇ ਸਾਰੇ ਦੁਖੀ ਨੇ ਪਰੇਸ਼ਾਨ ਹੀ ਨੇ ਚਲੋ ਗੁਰੂ ਪਾਤਸ਼ਾਹ ਕਿਰਪਾ ਕਰਨਾ ਇੱਕ ਪੱਖ ਤੇ ਰਹਿਣਾ ਹੈ ਨਾਨਕ ਦੁਖੀ ਆ ਸਭ ਸੰਸਾਰ ਦੁਖੀ ਰਹਿਣਾ ਸਾਰਿਆਂ ਨਹੀਂ ਆ ਕੋਈ ਨਾ ਕੋਈ ਕਾਰਨ ਤੇ ਰਹਿਣਾ ਹੈ ਪਰ ਭਾਈ ਆਨੰਦਤ ਹੋਇਆ ਜਾ ਸਕਦਾ ਏ ਖੁਸ਼ੀ ਪ੍ਰਾਪਤ ਕੀਤੀ ਜਾ ਸਕਦੀ ਹੈ ਗੁਰਬਾਣੀ ਦੇ ਦੁਆਰਾ ਸੁੱਖ ਮਿਲਦਾ ਹੈ ਜੇ ਅਸੀਂ ਮੰਨ ਕਰਕੇ ਚਿਤ ਕਰਕੇ ਗੁਰੂ ਦੀ ਬਾਣੀ ਨੂੰ ਸੱਚੇ ਸਿਧਾਂਤ ਨੂੰ ਜੀਵਨ ਵਿੱਚ ਜਉਂਈਏ ਤੇ ਕਮਾਈਏ ਗੁਰੂ ਪਾਤਸ਼ਾਹ ਮਹਾਰਾਮਤ ਕਰਨ ਆਪ ਸਭ ਦਾ ਬਹੁਤ ਧੰਨਵਾਦ ਬੜੇ ਹੀ ਪਿਆਰ ਨੂੰ ਸਤਿਕਾਰ ਦੇ ਨਾਲ ਸੁਣਿਆ ਵਿਚਾਰਾਂ ਕਰਦੇ ਹੋਈਆਂ ਬੇਅਤਕੁੱਲਾ ਦੀ ਖਿਮਾ ਫਤਿਹ ਪ੍ਰਵਾਨੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ